ਕਿਆ ਬਾਤ ਹੈ, ਕਿਆ ਬਾਤ। ਚੁੰਮੋ, ਠੀਕ ਹੈ ਜੀ। ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਛਪਾਰ ਦੇ ਮੇਲੇ ਤੇ, ਦਿਖਾਉਣੇ ਆ ਤੁਹਾਨੂੰ ਅੱਜ ਛਪਾਰ ਦੇ ਮੇਲੇ ਦਾ। ਮੇਰੇ ਨਾਲ ਆ ਜੂਵੀ, ਆ ਜਾ ਜੂਵੀ। ਲਓ ਜੀ, ਅੱਜ ਅਸੀਂ ਕੈਮਰਾ ਵੀ ਚੱਕੀ ਫਿਰਦੇ ਆ, ਫੋਟੋ ਫੋਟਾ ਖਿੱਚ ਕੇ ਲੈ ਕੇ ਜਾਵਾਂਗੇ ਲਾਜਵਾਬ। ਤੇ ਆਓ ਹੁਣ ਤੁਹਾਨੂੰ ਦਿਖਾਉਣੇ ਆ ਮੇਲਾ ਅੱਗੇ। ਕਿਆ ਬਾਤ ਆ ਜੀ, ਤੁਸੀਂ ਦੇਖ ਸਕਦੇ ਹੋ ਮੇਲੇ ਦਾ ਮਾਹੌਲ, ਸਟਾਲ ਚੱਲ ਰਹੇ ਨੇ ਤੇ ਭੀੜ ਕਾਫੀ ਹੈ। ਤੇ ਇੱਧਰ ਜੂਵੀ, ਹੋਰ ਵੀ ਜੂਵੀ ਕਿਵੇਂ ਲੱਗ ਰਿਹਾ ਮੇਲੇ ਜਾ ਕੇ? ਇਹ ਪਹਿਲੀ ਵਾਰ ਆਇਆ। ਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ, ਖੇਡਾਂ ਹੀ ਨੇ ਜੀ, ਗੇਮਾਂ ਹੀ ਆ ਜਿਹੜੀਆਂ ਖੇਡਦੇ ਹੁੰਦੇ ਨੇ। ਇੱਧਰ ਤੋਂ ਲੈ ਕੇ ਦਿਖਾਉਣਾ ਤੁਹਾਨੂੰ ਸਾਰਾ ਮੇਲਾ। ਕੋਈ ਚੰਡੋਲ ਖੜੇ ਵੀ ਨੇ ਆ ਵੱਡੇ, ਰਾਤ ਨੂੰ ਲਾਈਟਾਂ ਲੱਗਦੀਆਂ ਹੁੰਦੀਆਂ ਇਹਨਾਂ ਦੇ, ਬਹੁਤ ਘੈਂਟ ਲੱਗਦੇ ਹੁੰਦੇ ਨੇ ਇਹ। ਲੋ ਜੀ, ਇੱਧਰ ਬਰਗਰ ਵੀ ਖਾ ਸਕਦੇ ਹੋ ਤੁਸੀਂ। ਕਿਉਂ ਬੈਠਣਾ ਉਹਦੇ ਚ ਕਿਸ਼ਤੀ 'ਚ ਜੇ ਡਿੱਗ,
ਆਏ ਖੜ ਗਈ ਸਾਲੀ ਫੇਰ।
ਹਾਂ ਉਹ ਵੀ ਔਖਾ ਹੈ।
Relax, man.
ਆ ਭੂਤ ਵਾਲਾ ਘਰ ਜਾਓ, ਉਹ
Relax, man. Come party with the boot, man. Relax, man. Now party with the boot, man. Relax, man.
ਮਾਹੌਲ ਪੂਰਾ ਘੈਂਟ ਹੈ। ਆ ਜਵਾਕਾਂ ਦੇ ਖੇਡਣ ਵਾਲੀਆਂ ਗੱਲਬਾਤ ਸਿਰੇ ਹੈ। ਹਾਂ, SUKH YOUTUBER ਕਹਿੰਦਾ ਬਾਈ ਕਿਹੜਾ ਚੈਨਲ ਆ ਆਪਣਾ?
ਇਹ ਚੈਨਲ ਆ ਵੀਰੇ ਆਪਣਾ
ਇੱਧਰ ਬੋਲਣ ਵਾਲੀਆਂ ਗੇਮਾਂ, ਬਾਈ ਕਹਿੰਦੇ ਗੇਮਾਂ ਪਾਓ ਹੈ। ਲਓ ਜੀ, ਕਹਿੰਦੇ ਇੱਧਰ ਵੀ ਕਰਦੀ ਹੈ। ਕਾਫੀ ਇਕੱਠ ਹੈ। ਆ ਨਿਸ਼ਾਨੇ ਲਾਉਣ ਵਾਲੀਆਂ ਗੇਮਾਂ,
ਕਿੰਨੇ ਦੀ ਇੱਕ ਇਹ ਟਿਕਟ ਕਿੰਨੇ ਦੀ?
ਸੌ ਕੇ ਦਸ ਲਾਊਗਾ, ਐ ਸੌ ਵੀ ਜਾਊਗਾ ਤੇਰਾ।
ਜੇ ਸਾਨੂੰ।
ਹਾਂਜੀ,
ਭਰਾ ਚੈਨਲ ਦਾ ਦੱਸ ਦੇ।
SUKH YOUTUBER। ਕਿਹੜਾ ਪਿੰਡ ਆਪਣਾ? ਕਿਆ ਬਾਤ ਹੈ ਜੀ, ਤੁਸੀਂ ਦੇਖ ਸਕਦੇ ਹੋ ਮੇਲੇ ਦਾ ਮਾਹੌਲ।
ਚੁੰਮੋ ਵੀਰੇ।
ਚੁੰਮੋ, ਠੀਕ ਹੈ। ਕਹਿੰਦਾ ਭਰਾ, ਕਹਿੰਦਾ ਚੈਨਲ ਦਾ ਦੱਸ ਦੇ। ਮੈਂ SUKH YOUTUBER ਹੈ। ਲੈ ਵੀ ਮਿੱਤਰ ਆਏ ਫਿਰ, ਉਹ ਕਹਿੰਦੇ ਵਲੌਗ ਬਣਾ ਰਹੇ ਆਏ, ਮਿੱਤਰ ਮਿਲ ਜਾਂਦੇ ਨੇ।
ਕਾਫੀ ਦੂਰ ਤੱਕ ਮੇਲਾ ਚਲਾ ਜਾਂਦਾ ਇਹ। ਲੈ ਵੀ ਇੱਥੋਂ ਵਿਊ ਦੇਖੋ ਮੇਲੇ ਦਾ, ਕਿਆ ਬਾਤ ਹੈ। ਗੋਲ ਗੱਪੇ ਖਾਓ ਜੀ, ਗੋਲ ਗੱਪੇ ਵਾਲੇ ਆ ਹੁਣੇ। ਮੌਤ ਦਾ ਖੂਹ ਵੀ ਹੁੰਦਾ ਉਰੇ। ਗੱਡੀਆਂ ਦਾ ਦੱਸ ਯਾਰ ਤੁਸੀਂ ਇੱਧਰ ਕਿਉਂ ਲੈ ਕੇ ਆਉਂਦਾ ਜਾਮ। ਇਹ ਰੋਡ ਜਾਂਦਾ ਅਹਿਮਦਗੜ੍ਹ ਤੋਂ ਰਾਏਕੋਟ ਨੂੰ।
जल्दी जल्दी चलेंगे टिकट वाले चलेंगे, जल्दी जल्दी चलेंगे।
ਪਾਰ ਦਾ ਮੇਲਾ ਉਸ ਤੋਂ ਤੇ ਲੱਗਦਾ ਇਹ।
ਛੇਤੀ ਨਾ ਫੜ ਲਓ ਟਿਕਟਾਂ, ਛੇਤੀ ਨਾ ਫੜ ਲਓ ਟਿਕਟਾਂ। ਹਾਂ ਵੀਰੇ, ਛੇਤੀ ਨਾ ਫੜ ਲਓ ਟਿਕਟਾਂ, ਕੇਵਲ ਪੰਜਾਹ ਰੁਪਏ ਦਾ।
ਮੈਂ ਇੱਧਰ ਹੀ ਆ ਜਾ।
हाँ, ਛੇਤੀ ਛੇਤੀ चलेंगे, टिकट वाले चलेंगे, ਛੇਤੀ ਛੇਤੀ चलेंगे, टिकट वाले चलेंगे। हाँ, टिकट वाले पहुंचेंगे, टिकट वाले पहुंचेंगे, जरा जल्दी पहुंचेंगे टिकट वाले।
ਮੌਤ ਦਾ ਖੂਹ ਚੱਲਦਾ, ਮੌਤ ਦਾ ਖੂਹ।
हाँ, ये तैयार, हाँ, ये तैयार, हाँ, ये पायलट तैयार। हाँ, ਛੇਤੀ ਛੇਤੀ चलेंगे, ਛੇਤੀ ਛੇਤੀ चलेंगे, जरा जल्दी जल्दी चलेंगे। हाँ, छोटे छोटे बच्चों का टिकट नहीं लगता जो मम्मी डैडी के साथ है।
ਐ ਇਹ ਐ ਲੱਗਦਾ ਨਾ ਗੋਲੇ ਖਾਣ।
हाँ, आ जाइए, जल्दी जल्दी आ जाइए, जल्दी जल्दी आ जाइए।
ਇੱਧਰ ਹਲਵਾਈਆਂ ਦੀਆਂ ਦੁਕਾਨਾਂ ਆ ਗਈਆਂ।
ਛੇਤੀ ਨਾ ਫੜ ਲਓ ਟਿਕਟਾਂ, ਛੇਤੀ ਨਾ ਫੜ ਲਓ ਟਿਕਟਾਂ। ਕੇਵਲ ਪੰਜਾਹ ਰੁਪਏ ਦਾ ਟਿਕਟ ਮਿਲਦਾ, ਕੇਵਲ ਪੰਜਾਹ ਰੁਪਏ ਦਾ ਟਿਕਟ ਮਿਲਦਾ, ਸੌ ਦੇ ਪੂਰੇ ਦਾ।
ਮਠਿਆਈ ਆ ਗਈ ਜੀ ਇੱਧਰ, ਮਠਿਆਈ ਗਰਮਾ ਗਰਮ ਮਠਿਆਈ ਜੀ। ਇੱਧਰ ਬਾਬਾ ਜੀ ਆ ਗਏ। ਗਾਣੇ ਵਗੈਰਾ ਵਾਲੇ ਚੱਲਦੇ ਨੇ। ਫੋਟੋ ਵਗੈਰਾ ਖਿੱਚਦੇ ਮੈਂ ਹਲਵਾਈਆਂ ਦੀ ਹਨਾ, ਖਿੱਚਦੇ ਆ ਫੋਟੋਆਂ ਵੀ। ਦੇਖ ਇਹਦੀ ਖਿੱਚ, ਹਾਂ ਫੋਟੋ ਜੂਮ ਵਾਲਾ ਕੱਢ, ਖਿੱਚ ਲਈ। ਹਾਂ ਹੋਰ ਵੀ ਖਿੱਚ ਲੈ ਇੱਧਰੋਂ ਵੀ। ਇਹ ਬੰਦਾ ਪੂਰਾ ਟ੍ਰੇਨਡ ਕਰ ਲਿਆ ਆਪਾਂ ਨੇ।
जल्दी करेंगे, छेती करेंगे, छेती के जाने वाले टिकट पर्ची लेके चलेंगे।
ਇੱਧਰ ਬਾਬਾ ਸਿਰਾ ਕਰਵਾਈ ਜਾਂਦਾ,
बहुत हुआ अपना ਹੁਣ ਚਾਲੂ ਸ਼ੁਰੂ ਕਰਾਂਗੇ ਖੇਲ ਕਮਾਲ।
ਬਾਬਾ ਕਹਿੰਦਾ ਸਿਰਾ ਕਰਵਾਈ ਜਾਂਦੇ ਆ। ਅੰਬਰਾਂ ਤੇ ਲਾਉਂਦੀ ਐ ਉਡਾਰੀਆਂ। ਖਿੱਚਦਾ ਫੋਟੋ ਬਾਬੇ ਦੀ।
ਵਾਲਾ चलिए टिकट लेके वीर जी जल्दी।
ਕੈਂਟ ਆਈ ਆ। ਇੱਕ ਮਿੰਟ ਬੈ।
ਓਕੇ ਆ ਜੀ, ਬਾਕੀ ਸਾਫ਼ ਕਰ ਦਾਂਗੇ।
ਹੋ ਸਕੇ ਨਾ ਬੈਕਗ੍ਰਾਉਂਡ ਚੇਂਜ ਕਰ ਦੇ, ਹੋ ਜਾਊਗਾ ਨਾ ਬੈਕਗ੍ਰਾਉਂਡ?
ਬੈਕਗ੍ਰਾਉਂਡ ਤੋਂ ਹੀ ਨਹੀਂ ਵਧੀਆ ਆਉਂਦਾ ਜੀ, ਬਾਕੀ ਦੇਖ ਲਾਂਗੇ ਜੇ।
ਠੀਕ ਹੈ।
ਮਿੱਤਰੋ ਗਰਮੀ ਬਹੁਤ ਆ, ਆਇਓ ਆਜਾ ਆਜਾ, ਗਰਮੀ ਬਹੁਤ ਹੈ ਤੇ ਪੂਰਾ ਮਾਹੌਲ ਇੱਕ ਨੰਬਰ ਹੈ ਤੇ ਇਕੱਠ ਵੀ ਬਹੁਤ ਹੈ ਤੇ ਗੇਮਾਂ ਉਹੀ ਚੱਲ ਰਹੀਆਂ ਨੇ ਸਾਰੀਆਂ ਚਾਰੇ ਪਾਸੇ। ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ ਮੇਲੇ ਦੇ ਵਿੱਚ?
ਵਧੀਆ ਜੀ ਵਧੀਆ।
ਪਹਿਲੀ ਵਾਰ ਆਏ ਹੋ ਮੇਲੇ 'ਚ? ਓਕੇ, ਚੱਲ ਆ ਜਾ ਹੁਣ ਉੱਧਰ ਦੇਖਦੇ ਹਾਂ ਆਪਾਂ। ਆਜੋ ਮਿੱਤਰੋ, ਅੱਗੇ ਮਿਲਦੇ ਹਾਂ ਆਪਾਂ। ਤੇ ਗੱਡੀਆਂ ਵੀ ਬਹੁਤ ਲੰਘਦੀਆਂ, ਟ੍ਰੈਫਿਕ ਬਹੁਤ ਹੁੰਦੀ ਆ ਨਾ। ਤੇ ਆਹ ਮੁੰਡੇ ਕਹਿੰਦੇ ਦੰਦਰਾਲੇ ਦੇ ਫਿਰਦੇ ਨੇ। ਹੋਰ ਕੀ ਹਾਲ ਚਾਲ ਹੈ? ਇਹ ਆਪਣੇ ਫੈਨ ਮਿਲ ਚੁੱਕੇ ਨੇ ਆਪਾਂ ਨੂੰ। ਹੋਰ ਜੀ, ਤੂੰ ਜਾਣਦਾ ਇਹਨਾਂ ਨੂੰ? ਇਹ ਦੰਦਰਾਲੇ ਦਾ ਬੰਦਾ। ਹੋਰ ਫਿਰ ਕਿਵੇਂ ਹੋ? ਘੈਂਟ, ਵਧੀਆ ਹੀ ਚਾਹੀਦੇ ਹੋ। ਚਲੋ ਆਜੋ ਮਿੱਤਰੋ, ਤੁਹਾਨੂੰ ਅੱਗੇ ਦਿਖਾਉਂਦੇ ਆ ਕਿੱਥੇ ਮਾੜੀ ਦਾ ਮੱਥਾ ਟੇਕਦਾ। ਇਕੱਠ ਦੇਖ ਸਕਦੇ ਹੋ ਤੁਸੀਂ, ਕਾਫੀ ਹੈ। ਤੇ ਆ ਇੱਧਰ ਨੂੰ ਹਵਾ ਜੀ ਠੰਡੀ ਆਉਣ ਲੱਗੀ ਆ, ਮੌਸਮ ਜਿਹਾ ਵੀ ਕਦੇ ਠੰਡਾ ਕਦੇ ਧੁੱਪ ਨਿਕਲ ਆਉਂਦੀ ਆ। ਆਇਆ ਆਪਾਂ ਫਿਰ ਫੋਟੋਆਂ ਵੀ ਖਿੱਚੀ ਜਾਣੀਆਂ ਨੇ, ਕਿਉਂਕਿ ਫੋਟੋਆਂ ਨਾਲ ਫਿਰ ਕੁਆਲਿਟੀ ਵਧੀਆ ਬਣ ਜਾਂਦੀ। ਇਸ ਥਾਂ ਤੇ ਲੱਗਦਾ ਜੀ ਮੇਲਾ ਛਪਾਰ ਦਾ, ਸ੍ਰੀ ਬਾਬਾ ਸਿੱਧ ਸੁਲੱਖਣ ਜੀ ਦੇ। ਤੁਸੀਂ ਦੇਖ ਸਕਦੇ ਹੋ ਮੇਲਾ ਹਲੇ ਤੱਕ ਵੀ ਚੱਲ ਰਿਹਾ, ਪੰਜ ਤਰੀਕ ਤੋਂ ਦਸ ਸਤੰਬਰ ਤੱਕ ਦੀ, ਪਰ ਫਿਰ ਵੀ ਇਹ ਦਸ ਪੰਦਰਾਂ ਦਿਨ ਮੇਲਾ ਚੱਲਦਾ। ਸੋ ਅੱਗੇ ਜਾ ਕੇ ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ ਹੁਣ ਪਹਿਲਾਂ ਨਾਲੋਂ ਇਕੱਠ ਬਹੁਤ ਘਟਿਆ ਹੋਇਆ। ਤੇ ਆਹ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ। ਤੇ ਆਪਾਂ ਬੂਟ ਉਤਾਰ ਕੇ ਅੰਦਰ ਜਾਂਦੇ ਆ, ਫਿਰ ਉਹਨਾਂ ਨੂੰ ਅੰਦਰੋਂ ਦਿਖਾਉਂਦੇ। ਆਇਓ ਜੀ ਵੀਰੇ, ਬੂਟ ਉਤਾਰ ਦੇ ਹੋਏ। ਅਸੀਂ ਹੁਣ ਉਤਾਰ ਰਹੇ ਹਾਂ ਬੂਟ। ਤੂੰ ਵੀ ਲਾ ਲਾ, ਆ ਜਾ ਚੱਲੀਏ ਮੱਥਾ ਟੇਕਣ। ਟੇਕਣਾ ਨਹੀਂ ਮੱਥਾ? ਆਹ ਲਾ ਦੇ ਬੂਟ ਜਾਂ ਖੜ ਜਾ ਫਿਰ ਉਰੀ, ਮੈਂ ਆਉਣਾ। ਆਪਾਂ ਅੰਦਰੋਂ ਦਿਖਾਉਂਦੇ ਤੁਹਾਨੂੰ। ਇਸ ਜਗ੍ਹਾ ਤੇ ਮੱਥਾ ਟੇਕਦੇ ਆ ਜੀ। ਤੇ ਇਸ ਤਰ੍ਹਾਂ ਤੁਸੀਂ ਤੁਹਾਨੂੰ ਇੱਥੇ ਇਕੱਠ ਦੇਖਣ ਨੂੰ ਮਿਲ ਸਕਦਾ। ਇਸ ਜਗ੍ਹਾ ਤੇ ਮਿੱਟੀ ਕੱਢ ਰਹੇ ਨੇ। ਜੈ ਬਾਬਾ ਜੀ।
ਮੇਲਾ ਛਪਾਰ ਦਾ ਸਭ ਤੋਂ ਪੰਜਾਬ ਦਾ ਸਭ ਤੋਂ ਪ੍ਰਸਿੱਧ ਮੇਲਾ, ਤੇ ਇਸ ਤਰ੍ਹਾਂ ਲਾਈਨ ਦੇ ਵਿੱਚ ਲੱਗਣਾ ਪੈਂਦਾ ਜੀ। ਜੈ ਬਾਬਾ ਜੀ ਦੀ, ਜੈ ਬਾਬਾ ਸੁਲੱਖਣ ਦਾਸ ਜੀ ਦੀ। ਜੇ ਮੇਲੇ ਚੱਲਦੇ ਜਾਂਦੇ ਤਾਂ ਕਾਫੀ ਭੀੜ ਦੇਖਣ ਨੂੰ ਮਿਲਣੀ ਸੀ ਆਪਾਂ ਨੂੰ ਇੱਥੇ। ਮੈਂ ਤੁਹਾਨੂੰ ਅੱਗੋਂ ਜੀ ਜਾ ਕੇ ਦਿਖਾਉਣਾ, ਕਿਉਂਕਿ ਲਾਈਨ 'ਚ ਲੱਗਾਂਗੇ ਟਾਈਮ ਕਾਫੀ ਲੱਗ ਜੂਗਾ।
ਅਰਸ਼।
ਤੇ ਬਹੁਤ ਹੀ ਵਧੀਆ ਇਮਾਰਤ ਦੁਬਾਰਾ ਰੈਨੋਵੇਟ ਕਰੀ ਹੋਈ ਆ, ਬਣੀ ਹੋਈ ਆ ਇਹ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਸੰਗਤਾਂ ਇੱਥੇ ਆ ਕੇ ਮੱਥਾ ਟੇਕਦੀਆਂ ਨੇ। ਤੇ ਇੰਨੀ ਭੀੜ ਤੁਹਾਨੂੰ ਇੱਥੇ ਨਹੀਂ ਦੇਖਣ ਨੂੰ ਮਿਲ ਰਹੀ ਜਿੰਨੀ ਬਾਹਰ ਹੈ ਨਾ, ਕੋਈ ਮੱਥਾ ਟੇਕ ਕੇ ਵਾਲਾ ਮੇਲਾ ਦੇਖਦਾ ਘੁੰਮਦਾ। ਉਧਰ ਚਡੋਲ ਵੀ ਨਜ਼ਰ ਆਉਂਦੇ ਨੇ। ਤੇ ਇਸ ਪਾਸੇ ਵੀ ਮੱਥਾ ਟੇਕਿਆ ਜਾਂਦਾ ਜੀ, ਸ਼ਿਵ ਜੀ ਦੀ ਮੂਰਤੀ ਹੈ ਜੀ, ਹਾਂ ਦੇਖ ਸਕਦੇ ਹੋ ਤੁਸੀਂ। ਇਸ ਪਾਸੇ ਵੀ ਹਵਨ ਕਰਿਆ ਜਾਂਦਾ ਜੀ, ਜੋਤਾਂ ਦੇ ਵਿੱਚ ਘਿਓ ਪਾਇਆ ਜਾਂਦਾ। ਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਬੈਠੀਆਂ ਨੇ। ਠੀਕ ਹੈ, ਇਕੱਠ ਪਹਿਲਾਂ ਨਾਲੋਂ ਨਹੀਂ ਚੱਲਦੇ ਉਹਦੇ ਚ ਆਉਂਦੇ ਆ, ਕਾਫੀ ਭੀੜ ਹੁੰਦੀ ਆ। ਇਸ ਪਾਸੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਜੀ, ਬਹੁਤ ਵਧੀਆ ਇੱਥੇ ਜਗ੍ਹਾ ਬਣੀ ਹੋਈ ਹੈ ਜੀ। ਛਪਾਰ ਬਾਬਾ ਸੁਲੱਖਣ ਜੀ ਦੇ, ਮਾੜੀ ਜੀ ਦੇ। ਤੇ ਇੱਧਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬਾਬਾ ਜੀ ਦੀ ਮਾਰ।
ਵੀਰੇ ਸਾਡੀ ਵੀ ਮੂਵੀ ਜੀ ਬਣਾਈ।
ਲੈ ਵੀ ਬਣਾ ਫਿਰ, ਚੱਕ ਦੇ ਫੋਟੋ ਖਿੱਚ, ਫੋਟੋ ਚੱਕ ਵੀ ਕਹਿੰਦੇ,
ਉਹ ਲਾ ਕੇ ਟੋਕਨ ਜਾਏਗਾ ਕਿ
ਚੱਕ ਤੇ ਕਹਿੰਦੇ ਢੋਲ। ਇਹ ਹੁੰਦਾ ਜੀ ਮੇਲਾ ਪੰਜਾਬ ਦਾ। ਚੱਕ ਦੋ ਖਿੱਚਦੇ ਫੋਟੋ ਇਹਨਾਂ ਦੀ ਵੀ ਇੱਧਰੋਂ, ਆਹ ਫੋਟੋ ਖਿੱਚਦੇ ਨੇ।
ਮੈਂ ਇੱਧਰ ਦਿਖਾਉਣਾ ਤੁਹਾਨੂੰ, ਕਹਿੰਦੇ ਪਹਿਲੇ ਸਾਡੀ ਵੀ ਵੀਡੀਓ ਬਣਾਈ। ਤੇ ਇਸ ਪਾਸੇ ਬਾਹਰੋਂ ਦੀ ਐਂਟਰੀ ਗੇਟ ਹੈ, ਇਸ ਪਾਸੇ ਦਰਸ਼ਨ ਕਰ ਸਕਦੇ ਹੋ ਤੁਸੀਂ। ਅੰਦਰ ਸੰਗਤਾਂ ਇਸ ਪਾਸਿਓਂ ਮੱਥਾ ਟੇਕਦੀਆਂ ਨੇ। ਇੱਧਰ ਵੀ ਕਾਫੀ ਜਗ੍ਹਾ ਬਣੀ ਹੋਈ ਆ, ਇੱਥੇ ਵੀ ਸੰਗਤਾਂ ਬੈਠ ਸਕਦੀਆਂ ਨੇ। ਤੇ ਇਹਦੇ ਗੇਟ ਉਧਰਲੇ ਪਾਸੇ ਰੱਖੇ ਹੋਏ ਨੇ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਇਮਾਰਤ ਬਣੀ ਹੋਈ ਹੈ। ਗਰਮੀ ਬਹੁਤ ਹੈ ਤੇ ਇਸ ਪਾਸੇ ਬੰਦ ਹੈ ਜੀ। ਮੇਰੇ ਪੈਰ ਮੱਚ ਰਹੇ ਆ ਜੀ, ਵੀ ਪੈਰ ਮੱਚ ਰਹੇ ਆ ਓਏ। ਆ ਜਾ ਇੱਧਰ ਹੀ ਆ ਜਾ, ਹੁਣ ਆਪਾਂ ਦੂਰੋਂ ਖਿੱਚ ਲਾਂਗੇ ਫੋਟੋ। ਸੰਗਤਾਂ ਮੱਥਾ ਟੇਕ ਰਹੀਆਂ ਨੇ ਜੀ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਕਿਵੇਂ ਹੈ ਨਾ
ਸਾਰਿਆਂ ਨੂੰ ਪਾ ਦੇ।
ਮੇਲਾ। ਇਹ ਮਾਹੌਲ ਹੈ ਜੀ ਮੇਲੇ ਦਾ, ਛਪਾਰ ਦੇ ਦਾ। ਸੋ ਜਿੱਥੇ ਅੰਦਰ ਮੱਥਾ ਟੇਕਦਾ ਤੁਹਾਨੂੰ ਦਿਖਾਇਆ ਸਾਰਾ। ਅੱਗੇ ਮਿਲਦੇ ਆ ਮਿੱਤਰੋ ਆਪਾਂ ਤੁਹਾਨੂੰ। ਆਹ ਮੁੰਡਾ ਕਹਿੰਦਾ ਮੇਰੀ ਵੀ ਖਿੱਚੋ ਫੋਟੋ। ਕਿਹੜੀ ਜਗ੍ਹਾ ਤੋਂ ਬਾਈ? ਆਲਮਗੀਰ ਵਾਲੇ ਕਹਿੰਦੇ ਮਿੱਤਰੋ, ਆਲਮਗੀਰ ਵਾਲੇ ਕਹਿੰਦੇ ਲੁਧਿਆਣਾ ਜ਼ਿਲ੍ਹੇ ਦੀ ਮਹਿਰ ਵਾਲੇ ਆ ਗਏ। ਭਾਂਡੇ ਹੈ ਤੇ ਬਾਈਆਂ ਦੇ ਭਾਂਡਿਆਂ ਦੀ ਦੁਕਾਨ ਲਾਈ ਹੋਈ ਇੱਧਰ। ਤੇ ਇੱਧਰ ਪੂਰਾ ਸਾਰਾ ਬਾਜ਼ਾਰ ਸਜਿਆ ਹੋਇਆ, ਘੈਂਟ ਗੱਲਬਾਤ ਹੋਈ ਪਈ ਹੈ। ਕਿਆ ਬਾਤ ਹੈ ਜੀ। ਚੱਲੀਏ ਹੁਣ, ਤੇਰਾ ਟਾਈਮ ਹੋ ਗਿਆ। ਕਿਆ ਬਾਤ ਹੈ, ਘੈਂਟ ਵਜਾਉਂਦਾ ਹੋਇਆ। ਕਿਆ ਗਰਮੀ ਗਰਮੀ ਹੋ ਗਏ ਮਿੱਤਰੋ, ਦੇਖੋ ਵਲੋਗਿੰਗ ਕਰਨੀ ਸੌਖੀ ਨਹੀਂ ਹੈਗੀ। ਆਜੋ ਸ਼ੇਅਰ ਕਰਿਓ, ਗੱਲ ਦੱਸਣੀ, ਗਾਣੇ ਚੱਲ ਰਹੇ ਨੇ, ਮੇਲੇ ਵਾਲੀ ਗੱਲ ਦੱਸਣੀ, ਕੋਈ ਨਿਬੜਿਆ ਗੱਲਾਂ ਤਾਂ ਤੇ ਵੈਰ ਨਹੀਂ। ਆਜੋ ਆਹੀ ਮਾਹੌਲ ਹੁੰਦਾ ਮੇਲੇ ਦਾ।
ਆਪਣਾ ਦਿਲ ਦੇਣਾ ਨੀ, ਸਾਡਾ ਦਿਲ।
ਫਾਈਨਲੀ ਅਸੀਂ ਆ ਕੇ ਰੁਕ ਚੁੱਕੇ ਹਾਂ ਮਲੇਰਕੋਟਲੇ ਤੇ ਬਾਟ ਕਾਫੀ ਸੀ, ਤੀਹ ਕਿਲੋਮੀਟਰ ਬਾਟ ਕੱਢਿਆ ਏ ਤੇ ਤੀਹ ਕਿਲੋਮੀਟਰ ਸਾਡੀ ਅੱਗੇ ਪਈ ਆ ਪਿੰਡ ਦੀ। ਤੇ ਇਹ ਬਲੌਗ ਅਸੀਂ ਉਰੀ ਸਮਾਪਤ ਕਰਦੇ ਹਾਂ। ਮੇਲਾ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਜ਼ਰੂਰ ਦੱਸਿਓ, ਠੀਕ ਹੈ? ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੇ ਇੰਨੀ ਮਿਹਨਤ ਦੇ ਨਾਲ ਬਲੌਗ ਬਣਦੇ ਆ, ਬਲੌਗ ਬਣਾਉਣੇ ਸੌਖੇ ਨਹੀਂ ਹੈਗੇ। ਜਿਹੜਾ ਕਹਿੰਦਾ ਜੀ ਕੈਮਰੇ ਅੱਗੇ ਬੋਲਣਾ ਹੈ, ਕੈਮਰੇ ਅੱਗੇ ਬੋਲਣਾ ਵੀ ਸੌਖਾ ਨਹੀਂ ਹੁੰਦਾ। ਇੰਨੀ ਦੂਰ ਦੂਰ ਵਿਜ਼ਿਟ ਵੀ ਕਰਨਾ ਪੈਂਦਾ ਨਾ, ਤਾਂ ਖਰਚਾ ਵੀ ਬਹੁਤ ਆਉਂਦਾ ਹੁੰਦਾ। ਤਾਂ ਇਸੇ ਕਰਕੇ ਕਹਿਣਾ ਤਾਂ ਸ਼ੇਅਰ ਕਰਿਆ ਕਰੋ, ਇੱਕ ਨਹੀਂ ਤੁਹਾਡੇ ਭਰਾ ਨੂੰ ਸਪੋਰਟ ਕਰਿਓ, ਅੱਗੇ ਤਰੱਕੀਆਂ ਕਰੀਏ ਹਨਾ, ਤੇ ਸਪੋਰਟ ਕਰਿਓ, ਠੀਕ ਹੈ ਜੀ। ਧੰਨਵਾਦ ਜੀ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।